ਲੋਕ ਪਰਲੋਕ ਦੇ ਰਾਖੇ, ਦੋ ਜਹਾਨ ਦੇ ਵਾਲੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਆਏ ਖਾਲਸਾ ਜੀ, ਸਭ ਤੋਂ ਪਹਿਲੋਂ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਮੁੱਚੀਆਂ ਸਿੱਖ ਸੰਗਤਾਂ ਨੂੰ, ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਆਰੇ ਲਾਡਲੇ ਦੁਲਾਰੇ ਬਾਬਾ ਜੀਵਨ ਸਿੰਘ ਜੀ ਦੇ ਉੱਤੇ ਬੜੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਮੈਂ ਸਵੇਰੇ ਵੀ ਬੋਲਿਆ ਕਿ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਭਾਈ ਡੱਲਾ ਜੀ ਨੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਕੀਤੀ ਤੇ ਮਹਾਰਾਜ ਪ੍ਰਸੰਨ ਹੋ ਕੇ ਕਹਿਣ ਲੱਗੇ, "ਡੱਲਿਆ, ਸੇਵਾ ਬੜੀ ਵੱਡੀ ਹੈ, ਮੰਗ ਕੀ ਮੰਗਦਾ ਹੈ?" ਤੇ ਭਾਈ ਡੱਲਾ ਜੀ ਨੇ ਅੱਗੋਂ ਹੱਥ ਜੋੜ ਕੇ ਬੇਨਤੀ ਕੀਤੀ, "ਮਹਾਰਾਜ, ਜੇ ਤੁਸੀਂ ਮੇਰੀ ਸੇਵਾ ਤੋਂ ਤਰੁੱਠੇ ਹੋ ਤਾਂ ਫਿਰ ਮੈਨੂੰ ਆਪਣੇ ਚਰਨਾਂ ਦੇ ਵਿੱਚ ਪੀੜ੍ਹੀ ਜਿੰਨੀ ਜਗ੍ਹਾ ਬਖਸ਼ੋ।" ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਡੱਲੇ ਨੂੰ ਖੰਡੇ ਬਾਟੇ ਦੀ ਪਾਹੁਲ ਛਕਾ ਕੇ, ਭਾਈ ਡੱਲ ਸਿੰਘ ਬਣਾ ਕੇ ਆਪਣੇ ਚਰਨਾਂ ਦੇ ਵਿੱਚ ਪੀੜ੍ਹੀ ਜਿੰਨੀ ਜਗ੍ਹਾ ਦਿੱਤੀ। ਤੇ ਜਦੋਂ ਅਸੀਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਪੜ੍ਹਦੇ ਹਾਂ, ਜਦੋਂ ਦਿੱਲੀ ਤੋਂ ਸੀਸ ਲੈ ਕੇ ਆਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਔਰ ਆ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੀਸ ਭੇਟ ਕੀਤਾ ਤੇ ਬਿਨਾਂ ਮੰਗਿਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਜੀਵਨ ਸਿੰਘ ਜੀ ਨੂੰ ਆਪਣੇ ਚਰਨਾਂ ਦੇ ਨਾਲ ਹੀ ਨਹੀਂ, ਬਲਕਿ ਆਪਣੇ ਸੀਨੇ ਦੇ ਨਾਲ ਲਾ ਕੇ ਕਿਰਤਾਰਥ ਕੀਤਾ ਤੇ ਨਾਲ ਹੀ ਮਾਣ ਬਖਸ਼ਿਆ, ਰੰਗਰੇਟੇ ਗੁਰੂ ਕੇ ਬੇਟੇ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਵਡਿਆਈਆਂ ਨੇ ਸਾਧ ਸੰਗਤ।
ਭਾਰਤ ਦੇ ਵਿੱਚ ਲੰਬੇ ਸਮੇਂ ਤੋਂ ਭਾਰਤ ਦੀ ਪਰੰਪਰਾ, ਜਿਹਦਾ ਆਧਾਰ ਮਨੂ ਸਿਮਰਤੀ ਹੈ, ਉਹਦੇ ਵਿੱਚ ਚਾਰ ਵਰਨਾਂ ਦੀ ਵੰਡ ਕਰਕੇ ਚੌਥੇ ਵਰਨ ਨੂੰ ਕੋਈ ਅਧਿਕਾਰ ਜਿਹੜਾ ਹੈ ਉਹ ਨਹੀਂ ਦਿੱਤਾ। ਔਰ ਸਦੀਆਂ ਤੱਕ ਚੌਥਾ ਵਰਨ ਬਣਾ ਕੇ ਸਮਾਜ ਦੇ ਇੱਕ ਹਿੱਸੇ ਦੇ ਨਾਲ ਧੱਕਾ ਕਰਦੇ ਆਏ, ਵੱਡੇ ਵੱਡੇ ਜਰਵਾਣੇ, ਵੱਡੇ ਵੱਡੇ ਰਾਜੇ, ਵੱਡੇ ਵੱਡੇ ਮਹਾਰਾਜੇ ਆਦਿ ਤੱਕ। ਪਰ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਤੇ ਉਹਨਾਂ ਨੇ ਸਦੀਆਂ ਤੋਂ ਚੱਲੀ ਆ ਰਹੀ ਵੰਡ ਪ੍ਰਥਾ ਜਿਹੜੀ ਸੀ, ਵਰਨ ਪ੍ਰਥਾ ਜਿਹੜੀ ਸੀ, ਉਸ ਨੂੰ ਖਤਮ ਕਰ ਦਿੱਤਾ। ਔਰ ਨਾਲ ਹੀ ਇਹ ਆਖਿਆ ਕਿ ਅਕਾਲ ਪੁਰਖ ਇੱਕ ਹੈ ਤੇ ਅਕਾਲ ਪੁਰਖ ਦੇ ਪੈਦਾ ਕੀਤੇ ਜੀਅ ਜਿਹੜੇ ਨੇ ਉਹ ਵੀ ਇੱਕ ਨੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਰਿਆਂ ਨੂੰ ਇੱਕੋ ਕਲਾਵੇ ਦੇ ਵਿੱਚ ਲੈ ਕੇ ਬੜਾ ਮਾਣ ਬਖਸ਼ਿਆ ਸਾਧ ਸੰਗਤ ਜੀ। ਔਰ ਇੱਥੋਂ ਤੱਕ ਕਿਹਾ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਅਸੀਂ ਜੇ ਹਾਂ ਤੇ ਅਸੀਂ ਉਹਨਾਂ ਦੇ ਨਾਲ ਹਾਂ ਜਿਨ੍ਹਾਂ ਨੂੰ ਲੋਕ ਨੀਵਾਂ ਸੱਦਦੇ ਨੇ, ਕਿਉਂਕਿ ਜਿਹੜੇ ਨੀਵੇਂ ਨੇ ਉਹਨਾਂ ਤੇ ਅਕਾਲ ਪੁਰਖ ਪਰਮੇਸ਼ਵਰ ਦੀ ਆਪ ਵੱਡੀ ਬਖਸ਼ਿਸ਼ ਹੁੰਦੀ ਹੈ, ਵੱਡੀ ਕਿਰਪਾ ਹੁੰਦੀ ਹੈ। ਅਕਾਲ ਪੁਰਖ ਉਹਨਾਂ ਦੇ ਅੰਗ ਸੰਗ ਵਸਦਾ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਦਿੱਤਾ ਫਲਸਫਾ ਜਿਹੜਾ ਹੈ, ਉਹ ਸਮਾਜ ਤੋਂ ਸਵਾਲ ਵੀ ਕਰਦਾ ਹੈ ਕਿ ਜੇ ਇੱਕ ਅਕਾਲ ਪੁਰਖ ਨੇ ਸਾਰੇ ਜੀਵ ਪੈਦਾ ਕੀਤੇ ਨੇ, ਤੇ ਫਿਰ ਅਕਾਲ ਪੁਰਖ ਦੇ ਪੈਦਾ ਕੀਤੇ ਜੀਵਾਂ ਦੇ ਵਿੱਚ ਕੋਈ ਵੱਡਾ ਤੇ ਕੋਈ ਛੋਟਾ ਕਿਵੇਂ ਹੋ ਗਿਆ? ਜਿਵੇਂ ਮਿੱਟੀ ਦੇ ਬਰਤਨ ਬਣਾਉਣ ਵਾਲਾ ਇੱਕੋ ਜਗ੍ਹਾ ਤੋਂ ਮਿੱਟੀ ਲੈ ਕੇ ਆਉਂਦਾ ਹੈ, ਇੱਕੋ ਜਗ੍ਹਾ ਤੋਂ ਮਿੱਟੀ ਲਿਆ ਕੇ ਇੱਕੋ ਪਾਣੀ ਦੇ ਨਾਲ ਉਹਨੂੰ ਗੁੰਨਦਾ ਹੈ ਤੇ ਇੱਕੋ ਮਿੱਟੀ ਤੋਂ ਹੀ ਵੱਖਰੇ ਵੱਖਰੇ ਬਰਤਨ ਬਣਾਉਂਦਾ ਹੈ। ਕੋਈ ਘੜਾ ਬਣਦਾ ਹੈ, ਕੋਈ ਕੁੱਜਾ ਬਣਦਾ ਹੈ, ਕੋਈ ਚਾਟੀ ਬਣਦੀ ਹੈ, ਕੋਈ ਕੁਛ ਬਣਦਾ ਹੈ, ਕੋਈ ਕੁਛ ਬਣਦਾ ਹੈ, ਕੋਈ ਕੁਛ ਬਣਦਾ ਹੈ। ਬੇਸ਼ੱਕ ਉਹਨਾਂ ਦੇ ਨਾਮ ਵੱਖਰੇ ਵੱਖਰੇ ਹੁੰਦੇ ਨੇ, ਪਰ ਬਣੇ ਉਹ ਇੱਕੋ ਮਿੱਟੀ ਦੇ ਹੁੰਦੇ ਨੇ। ਇਸੇ ਤਰ੍ਹਾਂ ਸੁਨਿਆਰ ਸੋਨੇ ਦੀ ਇੱਕ ਡਲੀ ਤੋਂ ਗਹਿਣੇ ਬਣਾਉਂਦਾ ਹੈ, ਕੋਈ ਵਾਲੀ ਬਣਦੀ ਹੈ, ਕੋਈ ਕੋਕਾ ਬਣਦਾ ਹੈ, ਕੋਈ ਪਾਇਲ ਬਣਦੀ ਹੈ, ਪਰ ਬਣੇ ਉਹ ਸਾਰੇ ਇੱਕੋ ਹੀ ਸੋਨੇ ਦੀ ਡਲੀ ਤੋਂ ਹੁੰਦੇ ਨੇ। ਇਵੇਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਆਖਦੇ ਨੇ ਕਿ ਅਕਾਲ ਪੁਰਖ ਪਰਮੇਸ਼ਵਰ ਦਾ ਕੋਈ ਵਰਨ ਨਹੀਂ ਹੈ, ਅਕਾਲ ਪੁਰਖ ਪਰਮੇਸ਼ਵਰ ਦੀ ਕੋਈ ਜਾਤ ਨਹੀਂ ਹੈ, ਅਕਾਲ ਪੁਰਖ ਪਰਮੇਸ਼ਵਰ ਦਾ ਕੋਈ ਗੋਤ ਨਹੀਂ ਹੈ। ਤੇ ਜੇ ਅਕਾਲ ਪੁਰਖ ਸਾਡਾ ਪਿਤਾ ਹੈ, ਉਹਦਾ ਕੋਈ ਵਰਨ ਨਹੀਂ, ਕੋਈ ਜਾਤ ਨਹੀਂ, ਕੋਈ ਗੋਤ ਨਹੀਂ, ਤੇ ਸਾਡੀ ਜਾਤ ਗੋਤ ਜਿਹੜੀ ਆ ਉਹ ਕਿੱਥੋਂ ਪੈਦਾ ਹੋ ਗਈ? ਇਹ ਬਹੁਤ ਵੱਡਾ ਜਿਹੜਾ ਹੈ ਸਵਾਲ ਹੈ ਸੰਸਾਰ ਦੇ ਅੰਦਰ ਕਿ ਫਿਰ ਸਾਡੀ ਜਾਤ ਜਿਹੜੀ ਹੈ ਉਹ ਕਿੱਥੋਂ ਪੈਦਾ ਹੋ ਗਈ, ਉੱਚੇ ਕਿਵੇਂ ਹੋ ਗਏ, ਨੀਵੇਂ ਕਿਵੇਂ ਹੋ ਗਏ? ਸਾਧ ਸੰਗਤ ਜੀ, ਇਹ ਅਸੀਂ ਜਿਹੜਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਤੋਂ ਜਿਹੜਾ ਉਹ ਸਮਝਣਾ ਹੈ। ਅੱਜ ਸਿੱਖ ਪੰਥ ਦੇ ਉੱਤੇ ਬਹੁਤ ਵੱਡੀਆਂ ਜਿਹੜੀਆਂ ਨੇ ਉਹ ਭੀੜਾਂ ਤੇ ਚੁਣੌਤੀਆਂ ਜਿਹੜੀਆਂ ਨੇ ਉਹ ਆਈਆਂ ਹੋਈਆਂ ਨੇ, ਅੰਦਰੋਂ ਵੀ ਆਈਆਂ ਨੇ, ਬਾਹਰੋਂ ਵੀ ਆਈਆਂ ਨੇ। ਔਰ ਇਹਨਾਂ ਚੁਣੌਤੀਆਂ ਦਾ ਮੁਕਾਬਲਾ ਅਸੀਂ ਇੱਕ ਹੋ ਕੇ ਜਿਹੜਾ ਹੈ ਉਹ ਕਰ ਸਕਦੇ ਹਾਂ। ਅਸੀਂ ਉਸ ਗੱਲ ਨੂੰ ਹਮੇਸ਼ਾ ਚੇਤੇ ਰੱਖਣਾ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਖੰਡੇ ਬਾਟੇ ਦੀ ਪਾਹੁਲ ਛਕਾਈ ਤੇ ਨਾਲ ਖਾਲਸਾ ਸਾਜਿਆ ਤੇ ਇਹ ਕਿਹਾ ਕਿ ਅੱਜ ਤੋਂ ਤੇਰੀ ਕੁੱਲ ਨਾਸ਼, ਅੱਜ ਤੋਂ ਤੇਰਾ ਕਰਮ ਨਾਸ਼, ਅੱਜ ਤੋਂ ਤੇਰਾ ਭਰਮ ਨਾਸ਼, ਅੱਜ ਤੋਂ ਤੇਰੀ ਜਾਤ ਨਾਸ਼, ਅੱਜ ਤੋਂ ਤੇਰਾ ਵਰਨ ਨਾਸ਼। ਕੇਵਲ ਤੇ ਕੇਵਲ ਜਦੋਂ ਕੋਈ ਖੰਡੇ ਬਾਟੇ ਦੀ ਪਾਹੁਲ ਛਕ ਲੈਂਦਾ ਹੈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਲਾਹੀ ਖਾਲਸਾ ਹੈ। ਸਾਧ ਸੰਗਤ ਜੀ, ਇਹ ਸਾਡਾ ਸਿਧਾਂਤ ਹੈ। ਗੁਰਬਾਣੀ ਸਾਨੂੰ ਵਿਤਕਰੇਬਾਜ਼ੀਆਂ ਤੇ ਵੰਡੀਆਂ ਤੋਂ ਰਹਿਤ ਹੋਣ ਦਾ ਜਿਹੜਾ ਹੈ ਉਹ ਉਪਦੇਸ਼ ਦਿੰਦੀ ਹੈ। ਔਰ ਅਸਾਂ ਆਪਣੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਫਲਸਫੇ ਦੇ ਉੱਤੇ ਮਾਣ ਕਰਨਾ ਹੈ। ਮੈਂ ਪਿਛਲੇ ਸਾਲ ਵੀ ਇਸ ਮੰਚ ਤੋਂ ਇਹ ਕਿਹਾ ਸੀ ਕਿ ਜਿੰਨਾ ਮਾਣ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਫਲਸਫਾ ਬਖਸ਼ਦਾ ਹੈ, ਨਾ ਇੰਨਾ ਮਾਣ ਸਾਨੂੰ ਕਿਸੇ ਨੇ ਦਿੱਤਾ ਹੈ ਧੰਨ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਤੋਂ ਪਹਿਲਾਂ, ਤੇ ਨਾ ਸਾਧ ਸੰਗਤ ਜੀ ਭਵਿੱਖ ਦੇ ਵਿੱਚ ਇੰਨਾ ਮਾਣ ਜਿਹੜਾ ਹੈ ਉਹ ਸਾਨੂੰ ਕਿਸੇ ਨੇ ਦੇਣਾ ਹੈ। ਅੱਜ ਅਸੀਂ ਦੇਖਦੇ ਹਾਂ, ਜਿੰਨੇ ਵੀ ਦੁਨੀਆ ਦੇ ਵੱਡੇ ਵੱਡੇ, ਖਾਸ ਤੌਰ ਦੇ ਉੱਤੇ ਸਨਾਤਨ ਮਤ ਦੇ ਜਿੰਨੇ ਵੱਡੇ ਵੱਡੇ ਅਸਥਾਨ ਹੈ, ਉਹਨਾਂ ਅਸਥਾਨਾਂ ਦੇ ਉੱਤੇ ਪੁਜਾਰੀ ਜਿਹੜਾ ਕੇਵਲ ਬ੍ਰਾਹਮਣ ਲੱਗ ਸਕਦਾ ਹੈ, ਕੋਈ ਹੋਰ ਦੂਸਰੀ ਵਰਨ ਦਾ, ਕੋਈ ਦੂਸਰੀ ਜਾਤ ਦਾ ਜਿਹੜਾ ਪੁਜਾਰੀ ਨਹੀਂ ਲੱਗ ਸਕਦਾ। ਪਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਇਹ ਵਿਤਕਰੇਬਾਜ਼ੀਆਂ ਜਿਹੜੀਆਂ ਹੈ ਉਹ ਨਹੀਂ ਚੱਲਦੀਆਂ, ਨਹੀਂ ਹੁੰਦੀਆਂ। ਇਹ ਮਾਣ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪਾਵਨ ਫਲਸਫਾ ਜਿਹੜਾ ਹੈ ਉਹ ਸਾਨੂੰ ਬਖਸ਼ਦਾ ਹੈ। ਆਪਾਂ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਦਾ ਜਿਹੜਾ ਫੈਸਲਾ ਹੈ, ਕੋਈ 3 ਸਾਲ ਪਹਿਲਾਂ ਲਿਆ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਮਨਾਉਣ ਦਾ। ਸ਼ਾਮ ਦਾ ਸਮਾਂ ਇਸ ਕਰਕੇ ਰੱਖਿਆ ਗਿਆ ਸੀ ਕਿਉਂਕਿ ਸਵੇਰ ਦੇ ਸਮੇਂ ਬਾਬਾ ਜੀਵਨ ਸਿੰਘ ਜੀ ਦੇ ਤਪ ਸਥਾਨ ਦੇ ਉੱਤੇ ਬਾਬਾ ਤੀਰਥ ਸਿੰਘ ਜੀ ਜਿਹੜੇ ਨੇ, ਉਹ ਆਪ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਦਿਹਾੜਾ ਮਨਾਉਂਦੇ ਨੇ। ਦਿਨੇ ਸਵੇਰ ਦੇ ਦੀਵਾਨਾਂ ਦੇ ਵਿੱਚ ਸਾਰੇ ਆਪਾਂ ਉੱਥੇ ਸ਼ਾਮਲ ਹੋਇਆ ਕਰੀਏ ਤੇ ਸ਼ਾਮ ਦੇ ਦੀਵਾਨਾਂ ਦੇ ਵਿੱਚ 5 ਸਤੰਬਰ ਨੂੰ ਆਪਾਂ ਇੱਥੇ ਸ਼ਾਮਲ ਹੋਇਆ ਕਰੀਏ, ਕਿਉਂਕਿ ਅਸੀਂ ਸਾਰੇ ਇੱਕ ਹਾਂ। ਸਾਡੇ ਵਿੱਚ ਕੋਈ ਭਰਮ ਭੇਦ ਵਿਤਕਰਾ ਨਹੀਂ ਹੈ, ਨਾ ਸਾਡੇ ਵਿੱਚ ਕੋਈ ਭਰਮ ਭੇਦ ਵਿਤਕਰਾ ਸਾਧ ਸੰਗਤ ਜੀ ਹੋਣਾ ਚਾਹੀਦਾ ਹੈ। ਮੈਂ ਜਿੱਥੇ ਆਪ ਸਾਰੀ ਸੰਗਤ ਦਾ, ਸਾਰੇ ਆਏ ਹੋਏ ਦਲਾਂ ਪੰਥਾਂ ਦਾ, ਨਿਹੰਗਾਂ ਸਿੰਘਾਂ ਦਾ, ਜਥੇਬੰਦੀਆਂ ਦਾ ਧੰਨਵਾਦ ਕਰਦਾ ਹਾਂ, ਉੱਥੇ ਮੈਂ ਖਾਸ ਤੌਰ ਦੇ ਉੱਤੇ ਧੰਨਵਾਦ ਆਪਣੇ ਬਹੁਤ ਹੀ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ ਦਾ ਕਰਦਾ, ਜਿਨ੍ਹਾਂ ਦੇ ਉੱਦਮ ਸਦਕਾ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਬਾਬਾ ਜੀਵਨ ਸਿੰਘ ਜੀ ਜੋ ਅਮਰ ਸ਼ਹੀਦ ਨੇ, ਪੰਥ ਦੇ ਸੂਰਬੀਰ ਯੋਧੇ ਨੇ, ਉਹਨਾਂ ਦਾ ਅਸੀਂ ਜਨਮ ਦਿਨ ਮਨਾਉਂਦੇ ਹਾਂ।
ਔਰ ਜਲਦੀ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਵਨ ਸਥਾਨ ਦੇ ਉੱਤੇ ਅਸੀਂ ਉਹ ਦਿਹਾੜਾ ਵੀ ਮਨਾਵਾਂਗੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਦੇ ਉੱਤੇ ਬੜੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਸੀ ਔਰ ਪ੍ਰੀਖਿਆ ਲਈ ਸੀ, ਜਿਹਦੇ ਵਿੱਚੋਂ ਚੌਧਰੀ ਡੱਲਾ ਜਿਹੜਾ ਹੈ ਉਹ ਅਸਫਲ ਹੋ ਗਏ ਸਨ, ਲੇਕਿਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਪਾਰ ਬਖਸ਼ਿਸ਼।